ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਅੰਮ੍ਰਿਤਸਰ, ਬਟਾਲਾ, ਮਜੀਠਾ, Jalandhar ਅਤੇ ਪੰਜਾਬ ਦੇ ਕੁਝ ਹੋਰ ਸ਼ਹਿਰਾਂ ਵਿੱਚ 12 ਤੋਂ ਵੀ ਵੱਧ ਬੈਂਕ ATM ਨੂੰ ਨਿਸ਼ਾਨਾ ਬਣਾਉਣ ਵਾਲੇ ਗਿਰੋਹ ਦੇ ਤਿੰਨ ਮੈਂਬਰ Jalandhar ਪੁਲਿਸ ਦੇ ਹੱਥੇ ਚੜ੍ਹ ਗਏ। ATM ਲੁੱਟ ਦੀਆਂ ਵੱਧ ਰਹੀਆਂ ਘਟਨਾਵਾਂ ਤੋਂ ਪਰੇਸ਼ਾਨ Jalandhar ਪੁਲਿਸ ਇਹਨਾਂ ਲੁਟੇਰਿਆਂ ਨੂੰ ਕਾਬੂ ਕਰਨ ਲਈ ਹਰ ਰੋਜ਼ ਰਾਤ ਵੇਲੇ ਵਿਸ਼ੇਸ਼ ਚੈਕਿੰਗ ਅਭਿਆਨ ਚਲਾ ਰਹੀ ਸੀ। ਇਸੇ ਦੌਰਾਨ ਬੀਤੀ ਰਾਤ ਜਦੋਂ ਇੱਕ ਮਾਰੂਤੀ ਕਾਰ ਨੂੰ ਰੋਕ ਕੇ ਪੁਲਿਸ ਨੇ ਤਲਾਸ਼ੀ ਲੈਣੀ ਚਾਹੀ ਤਾਂ ਇੱਕ ਸ਼ਖਸ ਕਾਰ ਤੋਂ ਨਿਕਲ ਕੇ ਭੱਜ ਗਿਆ ਅਤੇ ਕਾਰ ਵਿੱਚ ਬੈਠੇ ਤਿੰਨ ਹੋਰ ਨੌਜਵਾਨਾਂ ਦੀ ਤਲਾਸ਼ੀ ਦੌਰਾਨ ਪੁਲਿਸ ਨੇ ਦੋ ਪਿਸਤੌਲ, ਚਾਰ ਕਾਰਤੂਸ, ਦੋ ਗੈਸ ਸਿਲੰਡਰ, ਇੱਕ ਗੈਸ ਕਟਰ, ਮੰਕੀ ਕੈਪ, CCTV ਕੈਮਰੇ ਨੂੰ ਕਵਰ ਕਰਨ ਲਈ ਵਰਤੋਂ ਕੀਤਾ ਜਾਣ ਵਾਲਾ ਕਾਲਾ ਕੱਪੜਾ ਬਰਾਮਦ ਕੀਤਾ। ਪੁਲਿਸ ਅਫਸਰਾਂ ਮੁਤਾਬਕ ਇਸ ਗਿਰੋਹ ਨੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਵਿੱਚ 12 ATM ਨੂੰ ਨਿਸ਼ਾਨਾ ਬਣਾਉਣ ਦੇ ਨਾਲ ਕਈ ਲੁੱਟ ਦੀਆਂ ਘਟਨਾਵਾਂ ਨੂੰ ਵੀ ਅੰਜਾਮ ਦਿੱਤਾ ਹੈ। ਗਿਰੋਹ ਦਾ ਸਰਗਨਾ ਨਿਰਮਲ ਸਿੰਘ ਉਰਫ ਨਿੰਮਾ ਭੱਜਣ ਵਿੱਚ ਸਫਲ ਰਿਹਾ, ਜਦਕਿ ਬਾਕੀ ਗ੍ਰਿਫਤਾਰ ਕੀਤੇ ਗਏ ਨੌਜਵਾਨ ਸ਼ਮਸ਼ੇਰ ਸਿੰਘ, ਧਰਮਿੰਦਰ ਸਿੰਘ ਅਤੇ ਦਵਿੰਦਰ ਸਿੰਘ ਨੂੰ ਪੁਲਿਸ ਨੇ ਕਾਬੂ ਕਰ ਲਿਆ।
ਇੱਕ 4 ਲੱਖ ਰੁਪਇਆ Jalandhar ਤੋਂ ATM ਤੋਂ ਇਹਨਾਂ ਨੇ ਗੈਸ ਕਟਰ ਨਾਲ ਕੱਟ ਕੇ ਚੋਰੀ ਕੀਤਾ ਤੇ ਦੋ ਜਗ੍ਹਾ ਅੰਮ੍ਰਿਤਸਰ ਤੋਂ ਕੀਤਾ, ਇੱਕ ਜਗ੍ਹਾ 6 ਲੱਖ, ਇੱਕ ਜਗ੍ਹਾ 14 ਲੱਖ। ਬਾਕੀ 9 ਜਗ੍ਹਾ ਤੇ ਅਟੈਂਪਟ ਹੋਈ ਹੈ, ਉੱਥੋਂ ਇਹ ਚੋਰੀ ਕਰ 'ਚ ਸਫਲਤਾ ਨਹੀਂ ਇਹਨਾਂ ਨੂੰ ਮਿਲੀ। ਤੇ ਤਿੰਨ ਚਾਰ ਇਹਨਾਂ ਨੇ ਲੁੱਟ ਖੋਹ ਦੀਆਂ ਵੀ ਵਾਰਦਾਤਾਂ ਬਾਰਡਰ ਰੇਂਜ 'ਚ ਕੀਤੀਆਂ। ਇੱਕ ਆਟੇ ਦੀ ਚੱਕੀ ਵਾਲੇ ਤੋਂ 1.5 ਲੱਖ ਰੁਪਇਆ ਤੇ ਇੱਕ ਮੋਟਰਸਾਈਕਲ, ਇੱਕ ਕਰਿਆਨੇ ਦੀ ਸ਼ਾਪ ਵਾਲੇ ਤੋਂ 4 ਲੱਖ ਰੁਪਇਆ, 30 ਮਹਿੰਗੇ ਮੋਬਾਈਲ ਫੋਨ ਜਿਨ੍ਹਾਂ 'ਚ ਆਈਫੋਨ ਜ਼ਿਆਦਾ ਸੀ, ਇੱਕ ਮਰੂਤੀ ਕਾਰ ਇਹਨਾਂ ਨੇ ਲਾਰੈਂਸ ਰੋਡ ਤੋਂ ਚੋਰੀ ਕੀਤੇ ਸੀ। ਇਸ ਗਰੋਹ ਦੇ ਤਿੰਨ ਮੈਂਬਰ ਗ੍ਰਿਫਤਾਰ ਕਰ ਲਏ, ਇੱਕ ਰਾਤੀ ਸਲਿੱਪ ਕਰ ਗਿਆ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ। ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.